ਉਹ ਆਂਦੇ ਜਿਹੜੇ ਸ਼ੇਰ ਨੂੰ ਬੰਦੇ ਦੇ ਮਾਸ ਦਾ ਸਵਾਦ ਆ ਜਾਵੇ, ਉਹ ਪਸ਼ੂਆਂ ਦਾ ਸ਼ਿਕਾਰ ਖੇਡਣਾ ਛੱਡ ਦਿੰਦਾ ਹੈ, ਮ੍ਰਿਗ ਨਹੀਂ ਮਾਰਦਾ। ਉਹਨਾਂ ਦਾ ਫਿੱਕਾ ਮਾਸ ਕਿਉਂ ਖਾਣਾ ਹੈ? ਆਪਾਂ ਛੱਤੀ ਤਰ੍ਹਾਂ ਦੇ ਭੋਜਨ ਖਾਣੇ, ਕਰਾਰਾ ਲੱਗਦਾ ਉਹਨੂੰ ਬੰਦੇ ਦਾ ਮਾਸ। ਉਸ ਸ਼ੇਰ ਦਾ ਸ਼ਿਕਾਰ ਸਰਕਾਰ ਫਿਰ ਅਲਾਉ ਕਰਦੀ ਹੈ ਉਹਨਾਂ ਗਾਰਡਸ ਨੂੰ, ਜਿਹੜਾ ਨਿਰਪੱਖੀ ਹੋ ਜਾਂਦਾ ਵੀ ਇਹਨੂੰ ਮਾਰ ਦਿਓ, ਇਹ ਲੈ ਕੇ ਬਹਿ ਜਾਵੇਗਾ। ਔਰ ਵੈਸੇ ਵੀ ਜਿੰਨਾ ਚਿਰ ਅਠਾਰਾਂ ਵੀਹ ਬੰਦੇ ਖਾ ਨਾ ਜਾਵੇ, ਕਾਬੂ ਨਹੀਂ ਆਉਂਦਾ ਉਹ ਕਿਸੇ ਤੋਂ। ਮਹਾਰਾਜ ਉਹ ਬੜਾ ਨੁਕਸਾਨ ਕਰਦਾ ਹੈ। ਆਓ ਸ਼ਿਕਾਰ ਤੇ ਚੜ੍ਹਦੇ ਆਂ। ਗੁਰਦੇਵ ਆਪਣੇ ਘੋੜੇ ਤੇ ਸਵਾਰ, ਨਾਲ ਸਿੱਖ ਨੇ, ਬਾਦਸ਼ਾਹ ਹਾਥੀ ਤੇ ਸਵਾਰ ਹੈ, ਨਾਲ ਉਹਦੇ ਕਰਿੰਦੇ ਨੇ ਘੋੜਿਆਂ ਦੇ ਉੱਤੇ। ਖੋਜਨ ਕਰਿਓ ਸੋ ਕਾਨਨ ਜਬੈ, ਭਬਕਤ ਨਿਕਸਿਓ ਕੇਹਰ ਤਬੈ। ਖੋਜ ਕੱਢੀ ਸ਼ੇਰ ਦੀ, ਸ਼ੇਰ ਝੱਲ ਚੋਂ ਦਹਾੜਦਾ ਹੋਇਆ ਬਾਹਰ ਆਇਆ। ਘੋੜੇ ਠਠੰਬਰ ਗਏ, ਹਾਥੀ ਠਠੰਬਰ ਗਿਆ। ਗੋਲੀਆਂ ਚਲਾਈਆਂ ਸ਼ੇਰ ਦੇ, ਕੋਈ ਨਾ ਲੱਗੀ। ਜਹਾਂਗੀਰ ਨੂੰ ਜਾਨ ਦੇ ਲਾਲੇ ਪੈ ਗਏ ਵੀ ਹਾਥੀ ਜੇ ਦੌੜਿਆ ਮੈਨੂੰ ਸੁੱਟ ਦਵੇਗਾ। ਤਬ ਪੁਕਾਰ ਕਰ ਗੁਰਸੋ ਕਹਿਓ, ਖਰੇ ਸੋ ਧੀਰਜ ਕੋ ਜਬ ਲਹਿਓ। ਹੈਰਾਨ ਇਸ ਗੱਲੋਂ ਹੈ ਵੀ ਗੁਰਦੇਵ ਦਾ ਨਾ ਘੋੜਾ ਹੀ ਠਠੰਬਰਦਾ, ਨਾ ਗੁਰੂ ਹੀ ਪਿੱਛੇ ਹਟਦਾ। ਆਨੰਦ ਚ ਖਲੋਤੇ ਨੇ, ਤਮਾਸ਼ਾ ਵੇਖ ਰਹੇ ਨੇ। ਇਹਨੂੰ ਹੌਸਲਾ ਹੋਇਆ ਜਹਾਂਗੀਰ ਨੂੰ, ਕਹਿੰਦਾ ਤੁਮ ਹੀ ਕਰੋ ਪ੍ਰਹਾਰਨ ਇਸੈ, ਜਬ ਲਓ ਘਾਤ ਕਰਹਿ ਨ ਕਿਸੈ। ਮਹਾਰਾਜ ਇਸ ਤੋਂ ਪਹਿਲਾਂ ਇਹ ਸ਼ਿਕਾਰ ਖੇਡ ਲਵੇ ਸਾਡਾ, ਤੁਸੀਂ ਇਹਦਾ ਸ਼ਿਕਾਰ ਕਰੋ, ਤੁਹਾਡੇ ਤੋਂ ਆਸ ਹੈ। ਮਹਾਰਾਜ ਘੋੜੇ ਤੋਂ ਉਤਰੇ, ਖੱਬੇ ਹੱਥ ਢਾਲਾ, ਸੱਜੇ ਹੱਥ ਖੜਗ। ਸ਼ੈਤਾਨੀ ਕਰ ਗਿਆ ਇੱਥੇ ਜਹਾਂਗੀਰ। ਇਤਿਹਾਸ ਵਿੱਚ ਆਉਂਦਾ ਹੈ, ਤੁਬਕ ਛੁਟਨ ਕਹੈ ਸ਼ਾਹੋ ਹਟਾਈ, ਪਿਖਨ ਤਮਾਸ਼ੋ ਲਗ ਸਮੁਦਾਈ। ਉਹ ਜਿਹੜੇ ਗੋਲੀਆਂ ਗਾਲੀਆਂ ਦੀਆਂ ਚਲਾਉਂਦੇ ਸਿਪਾਹੀ, ਉਹਨਾਂ ਨੂੰ ਕਹਿੰਦਾ ਹਟ ਜਾਓ, ਤਮਾਸ਼ਾ ਵੇਖੋ ਹੁਣ। ਉਹਨੂੰ ਇਹ ਸੀ ਵੀ ਗੁਰੂ ਦਾ ਸ਼ਿਕਾਰ ਸ਼ੇਰ ਖੇਡ ਲਵੇਗਾ, ਗਲੋਂ ਲਹਿ ਜਾਵੇਗਾ, ਐਵੇਂ ਸ਼ਸਤਰ ਚੱਕੀ ਫਿਰਦਾ, ਕੱਲ ਨੂੰ ਮੁਸ਼ਕਲ ਖੜੀ ਕਰੇਗਾ ਗੁਰੂ ਮੇਰੇ ਲਈ। ਉੱਤੋਂ ਉੱਤੋਂ ਸਾਂਝ, ਅੰਦਰੋਂ ਦਾਤਰੀ ਚੱਕੀ ਫਿਰਦਾ ਜੜ੍ਹਾਂ ਵੱਢਣ ਨੂੰ। ਬਹੁਤਾ ਇਦਾਂ ਹੀ ਹੈ ਅੱਜ ਦੇ ਸਮੇਂ ਵਿੱਚ। ਆਓ ਜੀ ਮਹਾਰਾਜ ਬੈਠੋ ਜੀ, ਤੇ ਥੱਲੇ ਟੋਆ ਪੁੱਟਿਆ ਹੁੰਦਾ ਮਹਾਰਾਜ ਨੂੰ ਪੁੱਠਾ ਕਰਨ ਲਈ। ਇਦਾਂ ਦੀ ਯਾਰੀ ਹੈ ਦੁਨੀਆ ਤੇ ਬਹੁਤਾਤ ਵਿੱਚ, ਨੜਿਨਵੇਂ ਫੀਸਦੀ। ਇੱਕ ਅੱਧਾ ਨਿਭੇਗਾ, ਚਾਹੇ ਉਹ ਬਲੱਡ ਰਿਲੇਸ਼ਨ ਹੈ, ਚਾਹੇ ਉਹ ਸੱਜਣ ਮਿੱਤਰ ਹੈ। ਖੈਰ ਤਮਾਸ਼ਾ ਵੇਖਣ ਲੱਗੇ ਸਾਰੇ। ਬਾਮ ਹਾਥ ਧਰ ਸਿਪਰ ਅਗਾਰੀ, ਕਰ ਪਰਾਕ੍ਰਮ ਕੋ ਮੁਖ ਧਰਮਾਰੀ। ਜਦੋਂ ਸ਼ੇਰ ਦੇ ਸਾਹਮਣੇ ਹੋਏ ਤੇ ਸ਼ੇਰ ਦਾ ਸੁਭਾਅ ਹੈ ਗਲੂਏ ਤੇ ਵਾਰ ਕਰਨਾ। ਦਹਾੜਦਾ ਹੋਇਆ ਸ਼ੇਰ ਗੁਰਾਂ ਦਾ ਸ਼ਿਕਾਰ ਖੇਡਣ ਲਈ ਅੱਗੇ ਵਧਿਆ। ਕਹਿੰਦੇ ਜਦੋਂ ਛਲਾਂਗ ਮਾਰ ਕੇ ਗਲੂਏ ਤੇ ਝਪਟਣ ਲੱਗਾ, ਖੱਬੇ ਹੱਥ ਫੜਿਆ ਹੋਇਆ ਢਾਲਾ ਗੁਰਾਂ ਨੇ ਜਬਾੜੇ ਤੇ ਮਾਰਿਆ। ਸ਼ੇਰ ਦਾ ਵਾਹ ਤਿੰਨਾਂ ਲੋਕਾਂ ਦੇ ਖਸਮ ਨਾਲ ਪਿਆ ਸੀ, ਪੁੱਠਾ ਹੋ ਕੇ ਡਿੱਗਿਆ। ਸੰਭਲ ਕੇ ਦੂਜੀ ਵਾਰ ਛਲਾਂਗ ਮਾਰਦਾ ਹੈ, ਕੁਪੇ ਓਝ ਤੇ ਦੀਨ ਧਕੇਲਾ, ਆਗੇ ਹੋਏ ਪਛੇਲਾ ਮੇਲਾ। ਚੰਦਰਹਾਸ ਚਮਕਿਓ ਕਰ ਦਾਏ, ਗਿਰਤ ਸ਼ੇਰ ਕੇ ਉਦਰ ਲਗਾਏ। ਗੁਰੂ ਹਰਗੋਬਿੰਦ ਸਾਹਿਬ ਨੇ ਚੰਦਰਹਾਸ ਇੰਨੇ ਸਮੇਂ ਵਿੱਚ ਹੀ ਤਲਵਾਰ ਉਭਾਰੀ, ਸ਼ੇਰ ਦੇ ਉਦਰ ਤੇ ਪੇਟ ਤੇ ਐਸਾ ਵਾਰ ਕੀਤਾ, ਬਹੀ ਭਗੌਤੀ ਗੁਰ ਕੇ ਕਰ ਕੀ, ਕਰ ਤਕਬੀਰ ਤੁਰੰਤ ਕੋ ਧਰ ਕੀ। ਤਕਬੀਰ ਪਤਾ ਕੀ ਹੁੰਦਾ ਹੈ? ਜਦੋਂ ਮੁਸਲਮਾਨ ਕਿਸੇ ਵੀ ਪਸ਼ੂ ਨੂੰ ਕਲਮ ਕਰਦੇ ਨੇ ਨਾ, ਉਦੋਂ ਜਿਹੜੀ ਕਲਾਮ ਪੜ੍ਹਦੇ ਨੇ ਉਹਨੂੰ ਤਕਬੀਰ ਕਹਿ ਦੇਈਦਾ ਜ਼ਿਬਾ ਕਰਨ ਵਕਤ। ਕਹਿੰਦੇ ਗੁਰਦੇਵ ਨੇ ਇੱਕੇ ਵਾਰ ਨਾਲ ਬਿਜਲੀ ਦੀ ਰਫ਼ਤਾਰ ਨਾਲ ਅੱਖ ਝਮਕਣ ਦੇ ਸਮੇਂ ਵਿੱਚ ਬਾਂਹ ਹੁਲਾਰ ਕੇ ਸ਼ੇਰ ਤੇ ਐਸਾ ਵਾਰ ਕੀਤਾ, ਝਪਟਿਆ ਇੱਕ ਸੀ, ਜਦੋਂ ਧਰਤੀ ਤੇ ਡਿੱਗਿਆ ਦੋ ਹੋ ਗਏ। ਏਦਾਂ ਜਾਪਿਆ ਜਿਵੇਂ ਕਿਸੇ ਤਰਖਾਣ ਨੇ ਆਰੇ ਨਾਲ ਮੋਛੇ ਵੱਢ ਕਰਤਾ ਹੁੰਦਾ ਲੱਕੜ ਨੂੰ। ਦੋ ਟੁਕੜੇ ਅੱਖਾਂ ਸਾਹਮਣੇ ਪਏ ਵੇਖ ਕੇ ਜਹਾਂਗੀਰ ਗਦਗਦ ਹੋ ਉੱਠਿਆ, ਧੰਨ ਧੰਨ ਸਤਿਗੁਰ ਕੋ ਕਹੈ, ਖਰੋ ਨਿਕਟ ਤਿਸ ਕੀ ਦਿਸ਼ ਲਹੈ। ਨਾਲੇ ਸ਼ੇਰ ਵੱਲ ਵੇਂਦਾ, ਨਾਲੇ ਗੁਰੂ ਵੱਲ ਵੇਂਦਾ, ਨਾਲੇ ਗਲੂਏ ਚੋਂ ਜੈ ਜੈਕਾਰ ਦੀ ਆਵਾਜ਼ ਨਿਕਲਦੀ ਹੈ। ਲੋਹਾ ਮੰਨਿਆ ਗੁਰੂ ਦੀ ਤਾਕਤ ਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ, ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ। ਇੰਨੀ ਮਹਿਮਾ ਹੈ ਗੁਰੂ ਹਰਗੋਬਿੰਦ ਸਾਹਿਬ ਦੀ ਜਿੰਨੀ ਮਹਿਮਾ ਰੱਬ ਦੀ ਹੈ, ਕਿਉਂਕਿ ਉਹ ਅਕਾਲ ਸਰੂਪ ਨੇ। Guru is all powerful, divine ਹੈ, ਉਹਦੇ ਵਰਗਾ ਕੋਈ ਦੂਜਾ ਨਹੀਂ। ਕਥਾਕਾਰਾਂ ਕੋਲੋਂ ਅਲਫਾਜ਼ ਹੈ ਨਹੀਂ ਉਹਦੇ ਗੁਣਾਂ ਦਾ ਅੰਤ ਪਾ ਸਕਣ। ਜਿੰਨੇ ਮਰਜ਼ੀ ਰਾਗੀ ਢਾਡੀ ਅੱਜ ਡਾਈ ਜਾਇਓ, ਇੰਨਾ ਕੀ ਗਾ ਸਕਦੇ ਹਾਂ ਅਸੀਂ ਗੁਰੂ ਹਰਗੋਬਿੰਦ ਨੂੰ ਜਿੰਨਾ ਸਾਗਰ ਚੋਂ ਇੱਕ ਬੁਲਬੁਲਾ ਗਾਇਆ ਜਾਂਦਾ ਹੈ। ਮਹਾਰਾਜ ਸ਼ਿਕਾਰ ਖੇਡ ਕੇ ਜਹਾਂਗੀਰ ਦੇ ਨਾਲ ਵਾਪਸ ਪਰਤੇ।
ਹੁਣ ਅੰਦਰੋਂ ਹੀ ਅੰਦਰ ਇੱਕ ਡਰ ਖਾਂਦਾ ਹੈ ਜਹਾਂਗੀਰ ਨੂੰ ਵੀ ਇਹ ਗੁਰੂ ਖਤਰਾ ਬਣੇਗਾ ਮੇਰੇ ਲਈ, ਰਸਤੇ ਚੋਂ ਕਿਵੇਂ ਹਟਾਇਆ ਜਾਵੇ। ਦੂਸਰਾ ਮੁਰਤਜ਼ਾ ਖਾਨ ਤੇ ਚੰਦੂ ਇਸ ਗੱਲੋਂ ਡਰੇ ਨੇ ਵੀ ਗੁਰੂ ਦਾ ਨੇੜ ਵੱਧ ਰਿਹਾ ਜਹਾਂਗੀਰ ਨਾਲ, ਰਾਜੇ ਲੋਕ ਨੇ, ਕੁਝ ਵੀ ਕਰ ਸਕਦੇ ਨੇ, ਕਿਧਰੇ ਸਾਰਾ ਦੋਸ਼ ਗੁਰੂ ਅਰਜਨ ਸਾਹਿਬ ਦੇ ਕਤਲ ਦਾ ਸਾਡੇ ਤੇ ਥੋਪ ਕੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕਰਕੇ ਸਜ਼ਾ ਦਵਾ ਦੇਵੇ, ਆਪ ਸੁਰਖਰੂ ਹੋ ਜਾਵੇ, ਕਿਸੇ ਤਰ੍ਹਾਂ ਗੁਰੂ ਦਾ ਕੰਡਾ ਕੱਢੀਏ। ਕਾਰਨ ਤੇ ਬੜੇ ਨੇ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ, ਤਿੰਨ ਮੋਟੇ ਦੱਸ ਦਿੰਨਾ। ਜਹਾਂਗੀਰ ਦੀ ਈਰਖਾ ਵੀ ਸਿੱਖ ਧਰਮ ਬਹੁਤ ਵੱਧ ਰਿਹਾ, ਗੁਰੂ ਘਰ ਨਾਲ ਚੰਦੂ ਦੀ ਈਰਖਾ, ਗੁਰੂ ਘਰ ਨਾਲ ਮੁਰਤਜ਼ਾ ਖਾਨ ਦੀ ਈਰਖਾ, ਔਰ ਇਹਨੇ ਝੂਠਾ ਇਲਜ਼ਾਮ ਲਾਇਆ ਸੀ ਇੱਕ ਚਿੱਠੀ ਲਿਖ ਕੇ ਜਹਾਂਗੀਰ ਨੂੰ, ਤੇਰਾ ਸ਼ਹਿਜ਼ਾਦਾ ਖੁਸਰੋ ਜੋ ਬਾਗੀ ਹੈ ਉਹਦੀ ਮਦਦ ਗੁਰੂ ਅਰਜਨ ਸਾਹਿਬ ਨੇ ਕੀਤੀ ਹੈ, ਔਰ ਬਾਗੀ ਦੀ ਮਦਦ ਕਰਨ ਦਾ ਬਹਾਨਾ ਘੜ ਕੇ ਜਹਾਂਗੀਰ ਨੇ ਕਤਲ ਦਾ ਹੁਕਮ ਦਿੱਤਾ ਸੀ ਗੁਰੂ ਅਰਜਨ ਸਾਹਿਬ ਦੇ। ਆਟੋਬਾਇਓਗ੍ਰਾਫੀ ਹੈ, ਫਾਰਸੀ ਦੀ ਪੁਸਤਕ ਹੈ ਤੁਜ਼ਕੇ ਜਹਾਂਗੀਰੀ। ਜਹਾਂਗੀਰ ਫਾਰਸੀ ਚ ਦੱਸਦਾ ਹੈ ਵੀ ਮੈਂ ਹੁਕਮ ਕੀਤਾ, ਫਰਮੂਦਮ ਕੇ ਊਰਾ ਬਾ ਸਿਆਸਤੋ ਯਸਾ ਰਸਾਨੰਦ, ਮੈਂ ਫਰਮਾਨ ਜਾਰੀ ਕੀਤਾ ਸਿਆਸਤ ਬਾ ਯਾਸਾ ਦੇ ਤਹਿਤ ਗੁਰੂ ਅਰਜਨ ਦਾ ਕਤਲ ਕੀਤਾ ਜਾਵੇ, ਇਹਦਾ ਲਹੂ ਸਾੜ ਕੇ ਇਹਦਾ ਕਤਲ ਹੋਵੇ। ਤੋ ਤੁਹਾਨੂੰ ਸਾਰਿਆਂ ਨੂੰ ਪਤਾ ਮੁਰਤਜ਼ਾ ਖਾਨ ਦੇ ਹਵਾਲੇ ਕੀਤਾ ਗਿਆ। ਹੁਣ ਪਤਾ ਨਹੀਂ ਪੈਸੇ ਦੇ ਕੇ ਜਾਂ ਕੋਈ ਹੋਰ ਕਾਰਨ ਬਣਿਆ, ਚੰਦੂ ਨੇ ਗੁਰਾਂ ਨੂੰ ਆਪਣੀ ਹਿਫਾਜ਼ਤ ਚ ਲਿਆ, ਫਿਰ ਉਹਨੇ ਦੇਗ ਚ ਉਬਾਲਿਆ, ਤਤੀ ਤਵੀ ਪਾ ਕੇ ਸ਼ਹੀਦ ਕੀਤਾ ਲਾਹੌਰ ਆਪਣੀ ਹਵੇਲੀ ਅੰਦਰ। ਤੋ ਇਹ ਵੱਡੇ ਵੱਡੇ ਦੋਸ਼ੀ ਨੇ ਗੁਰੂ ਘਰ ਦੇ। ਹੁਣ ਬਾਦਸ਼ਾਹ ਜਹਾਂਗੀਰ ਆਪਣੀ ਜਗ੍ਹਾ ਚਿੰਤਤ ਹੈ, ਦੂਸਰੀ ਤਰਫ ਚੰਦੂ ਮੁਰਤਜ਼ਾ ਖਾਨ ਵਰਗੇ ਵੀ ਚਿੰਤਤ ਨੇ। ਕੋਈ ਹੀਲਾ ਕਰਦੇ ਨੇ ਰਸਤੇ ਚੋਂ ਕਿਵੇਂ ਹਟਾਈਏ। ਰਾਜੇ ਕੰਨਾਂ ਦੇ ਕੱਚੇ ਹੁੰਦੇ ਨੇ, ਇੱਕ ਇਹ ਵੀ ਕਾਰਨ ਹੈ ਗੁਰਾਂ ਦੀ ਗ੍ਰਿਫਤਾਰੀ ਦਾ। ਕਵੀਰਾਜ ਸੰਤੋਖ ਸਿੰਘ ਬ੍ਰਿਜ ਭਾਸ਼ਾ ਅੰਦਰ ਲਿਖਦੇ ਨੇ ਵੀ ਇੱਕ ਨਜ਼ੂਮੀ ਨੂੰ ਸੱਦਿਆ, ਐਸਟ੍ਰੋਲੋਜਰ ਨੂੰ, ਜੋਤਸ਼ੀ ਨੂੰ ਸੱਦਿਆ ਚੰਦੂ ਹੋਣਾਂ, ਮੂੰਹੋਂ ਮੰਗੇ ਪੈਸੇ ਦਵਾਂਗੇ, ਬਾਦਸ਼ਾਹ ਦੇ ਕੰਨ ਵਿੱਚ ਫੂਕ ਮਾਰ ਵੀ ਤੇਰੇ ਤੇ ਸਾੜ ਸਤੀ ਹੈ, ਤੇਰਾ ਆਉਣ ਵਾਲਾ ਭਵਿੱਖ ਠੀਕ ਨਹੀਂ, ਹੋ ਸਕਦਾ ਹੈ ਆਉਣ ਵਾਲੇ ਦਿਨਾਂ ਵਿੱਚ ਤੇਰੀ ਜਾਨ ਨੂੰ ਖਤਰਾ ਬਣ ਜਾਵੇ। ਤੁਹਾਨੂੰ ਪਤਾ ਨਾ ਲੀਡਰ ਬੜੇ ਕੰਨਾਂ ਦੇ ਕੱਚੇ ਹੁੰਦੇ, ਉਹ ਮਾੜਾ ਜਿਹਾ ਪੰਡਤ ਕਹਿ ਦਿੰਦਾ ਕਦੇ ਆਹ ਰੰਗ ਦਾ ਨਗ ਪਾਈ ਫਿਰਨਗੇ, ਕਦੇ ਗੁੱਟ ਨੂੰ ਧਾਗਾ ਬੰਨੀ ਫਿਰਨਗੇ, ਕਦੇ ਉਹ ਕਦੇ ਆ। ਜਾਨ ਬੜੀ ਪਿਆਰੀ ਹੁੰਦੀ ਹੈ। ਜਿੱਡਾ ਬੰਦਾ ਵੱਡੇ ਤਖਤ ਦਾ ਮਾਲਕ ਹੈ ਓਡਾ ਹੀ ਦਿਲ ਉਹਦਾ ਹਲਕਾ ਹੁੰਦਾ, ਡਰਦਾ ਬੜਾ ਮੌਤ ਤੋਂ। ਮਾੜਾ ਬੰਦਾ ਤੇ ਅੱਗੇ ਮਰਿਆ ਹੁੰਦਾ, ਉਹਦਾ ਕੀ ਵਿਗਾੜਨਾ ਕਿਸੇ ਨੇ।
ਉਹ ਛੇਤੀ ਨਾਲ ਪੁੱਛਦਾ ਮੌਤ ਦੇ ਭੈ ਵਿੱਚ ਆ ਕੇ ਜੋਤਸ਼ੀ ਕੋਲੋਂ ਵੀ ਉਪਾਅ ਕੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਮੌਤ ਦਾ ਡਰ ਹੀ ਇਦਾਂ ਦਾ ਹੈ, ਵੱਡੇ ਵੱਡੇ ਕੰਬਦੇ ਨੇ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਦਾਅਵੇ ਕਰਨੇ ਬੜੇ ਸੌਖੇ ਨੇ, ਮੈਂ ਨਹੀਂ ਕਿਸੇ ਤੋਂ ਡਰਦਾ। ਦੇ ਨਾ ਡਰ ਕਿਸੇ ਤੋਂ, ਮੌਤ ਵੱਡਿਆਂ ਵੱਡਿਆਂ ਨੂੰ ਡਰਾ ਲੈਂਦੀ ਹੈ। ਵੱਡੇ ਵੱਡੇ ਖੱਬੀ ਖਾਨ ਜਿਹੜੇ ਦੁਨੀਆ ਨੂੰ ਨੱਥ ਪਾਈ ਫਿਰਨ, ਕਾਲ ਉਹਨਾਂ ਨੂੰ ਨੱਥ ਪਾ ਕੇ ਤੁਰ ਪੈਂਦਾ ਹੈ। ਕਹਿੰਦਾ ਜੀ ਉਪਾਅ ਤੇ ਹੈਗਾ ਕਾਮਲ ਮਹਾਪੁਰਸ਼ ਗਵਾਲੀਅਰ ਕਿਲੇ ਵਿੱਚ ਬੈਠ ਕੇ ਮਾਲਾ ਫੇਰੇ, ਅਰਜ਼ਦਾਸ਼ਤ ਕਰੇ, ਤੁਹਾਡੀ ਅਰਦਾਸ ਕਰੇ, ਤੁਸੀਂ ਬਚ ਸਕਦੇ ਹੋ। ਤੇ ਚੰਦੂ ਹੋਣੀ ਕੋਲੋਂ ਆਂਦੇ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੱਡਾ ਮਹਾਂਪੁਰਸ਼ ਕਿਹੜਾ ਹੈ, ਇੱਥੇ ਦਿੱਲੀ ਆਏ ਹੋਏ ਨੇ। ਉਤੋਂ ਉਤੋਂ ਜਹਾਂਗੀਰ ਕਰਦਾ ਹੈ, ਨਹੀਂ ਮੇਰਾ ਪ੍ਰੇਮ ਹੈ ਉਹਨਾਂ ਨਾਲ, ਵਿੱਚੋਂ ਚਾਹੁੰਦਾ ਹੈ ਵੀ ਚਲੋ ਇਸੇ ਬਹਾਨੇ ਹੀ ਸਹੀ ਗੁਰੂ ਨੂੰ ਅੰਦਰ ਡੱਕੀਏ, ਫਿਰ ਕਿਸੇ ਤਰ੍ਹਾਂ ਗਵਾਲੀਅਰ ਦੇ ਕਿਲੇ 'ਚ ਹੀ ਕੰਡਾ ਕਢਾ ਦਾਂਗੇ। ਤੇ ਗੁਰੂ ਪਰਉਪਕਾਰੀ ਹੈ, ਬਚਨ ਮੰਨ ਲੈਣਗੇ। ਜਾ ਕੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਨਾਲ ਬਚਨ ਕੀਤਾ, ਮਹਾਰਾਜਾ ਹੱਸ ਪਏ, ਕਰਹਿ ਨਿਵਾਰਨ ਬਾਧਾ ਤੋਰੀ, ਬਹੁਰ ਬਿਨਾਸ਼ਹਿ ਕੁਟਲ ਜੇ ਖੋਰੀ। ਕਹਿੰਦੇ ਬਾਦਸ਼ਾਹ ਪਹਿਲੀ ਗੱਲ ਤੇ ਤੈਨੂੰ ਕੋਈ ਸਾੜ ਸਤੀ ਨਹੀਂ, ਜੇ ਹੈ ਤੇ ਰੱਖ ਲਵਾਂਗੇ, ਜਪਣਾ ਨਾਮ ਹੀ ਹੈ, ਚਾਰ ਦੀਵਾਰੀ ਚ ਕੀ ਤੇ ਬਾਹਰ ਕੀ। ਪਰ ਜਿਹੜਾ ਤੇਰੇ ਮਨ ਵਿੱਚ ਜ਼ਹਿਰ ਭਰਦਾ ਹੈ ਨਾ ਚੰਦੂ, ਜਦੋਂ ਬਾਹਰ ਆਵਾਂਗੇ ਕਿਲੇ ਚੋਂ ਤੇ ਤੂੰ ਸਾਡੇ ਹਵਾਲੇ ਉਸ ਨੂੰ ਕਰ ਦੇਈਂ। ਕਹਿੰਦਾ ਜੋ ਆਖੋਗੇ ਹੋਵੇਗਾ, ਇੱਕ ਵਾਰ ਅੰਦਰ ਜਾਓ। ਗੁਰੂ ਗ੍ਰੰਥ ਸਾਹਿਬ ਕਹਿੰਦੇ ਪਰਉਪਕਾਰ ਨਿਤ ਚਿਤਵਦੇ ਨਾਹੀ ਕਛ ਪੋਚ। ਗੁਰੂ ਬੜਾ ਪਰਉਪਕਾਰੀ ਹੈ, ਦਰਵੇ ਧਿਰਦਾ ਹੈ, ਹਰ ਇੱਕ ਤੇ ਦਇਆ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਜਹਾਂਗੀਰ ਦਾ ਮਨ ਖੁਸ਼ ਹੈ, ਸਾੜ ਸਤੀ ਦੇ ਨਾਲੋਂ ਗੁਰੂ ਨੂੰ ਵੱਡਾ ਦੁੱਖ ਸਮਝਦਾ ਹੈ ਭਵਿੱਖ ਵਿੱਚ ਕਿਤੇ ਇਹਦੀ ਸਿੱਖ ਫੌਜ ਦਾ ਮੂੰਹ ਮੇਰੇ ਵੱਲ ਨਾ ਹੋ ਜਾਵੇ। ਆਨੇ ਬਹਾਨੇ ਸਾਰਿਆਂ ਰਲ ਮਿਲ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਕਿਲੇ ਘੱਲਿਆ। ਚਾਹੇ ਉਹ ਚੰਦੂ ਹੈ, ਮੁਰਤਜ਼ਾ ਖਾਨ ਹੈ, ਜਹਾਂਗੀਰ ਹੈ, ਸਾਰਾ ਦਰਬਾਰ ਰਲਿਆ ਹੋਇਆ। ਜੇ ਇੱਕ ਹੈ ਗੁਰੂ ਦੇ ਪੱਖ ਵਿੱਚ ਉਹ ਵਜ਼ੀਰ ਖਾਂ ਹੈ, ਪਰ ਇਕੱਲੇ ਬੰਦੇ ਦੀ ਕਿੱਥੇ ਚੱਲਦੀ ਹੈ। ਹੁਣ ਜਿਹੜਾ ਮੈਨੇਜਰ ਹੈ ਨਾ ਗਵਾਲੀਅਰ ਕਿਲੇ ਦਾ, ਨਾਜ਼ਮ ਆਗੂ, ਜਿਵੇਂ ਇੱਥੇ ਤੁਹਾਡੇ ਕਰੈਕਸ਼ਨਲ ਆਫੀਸਰ ਹੁੰਦੇ ਨੇ, ਉਹਨਾਂ 'ਚ ਮੈਨੇਜਰ ਹੁੰਦਾ ਜੇਲ੍ਹ ਦਾ, ਉਹ ਹਿੰਦੂ ਹੈ ਹਰੀਦਾਸ, ਔਰ ਉਹ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਘਰ ਦਾ ਸੇਵਕ ਹੈ। ਛੁੱਟੀ ਨਹੀਂ ਮਿਲਦੀ, ਦਰਸ਼ਨ ਨਹੀਂ ਸੀ ਕਰ ਸਕਿਆ ਤੇ ਰੋਜ਼ ਅਰਦਾਸ ਕਰਦਾ ਗੁਰਦੇਵ ਦਰਸ਼ਨ ਦੇਣ। ਜਹਾਂਗੀਰ ਦੀ ਚਿੱਠੀ ਜਾਂਦੀ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਆ ਰਹੇ ਨੇ ਗਵਾਲੀਅਰ, ਧਿਆਨ ਰੱਖੀਂ।
ਆਨੰਦਿਤ ਹੋਇਆ। ਦੂਸਰੀ ਤਰਫ ਮਨ ਵਿੱਚ ਗਿਲਾ ਵੀ ਹੈ ਵੀ ਕੀ ਹੋ ਗਿਆ ਰਾਜੇ ਨੂੰ, ਗੁਰੂ ਨਾਨਕ ਦੇ ਤਖਤ ਦੇ ਵਾਰਸ ਨੂੰ ਕਿਲੇ ਵੱਲ ਭੇਜ ਰਹੇ ਨੇ ਕੈਦ ਵਿੱਚ। ਖੈਰ, ਮਹਾਰਾਜ ਆਏ, ਦਰਸ਼ਨ ਕਰਕੇ ਨਿਹਾਲ ਹੋਇਆ। ਦਰਸ਼ਨ ਪਰਸਿਆ ਗੁਰੂ ਕੈ ਅੱਠ ਸੱਠ ਮਜਨ ਹੋਏ। ਗੁਰੂ ਦੇ ਦਰਸ਼ਨਾਂ ਵਿੱਚ ਤੀਰਥਾਂ ਦੇ ਦਰਸ਼ਨਾਂ ਨੂੰ ਵੀ ਜ਼ਿਆਦਾ ਮਹਿਮਾ ਹੈ। ਕੋਠੜੀ ਦੇ ਵਿੱਚ ਗੁਰਾਂ ਦਾ ਆਸਣ ਲਵਾਇਆ, ਇੱਕ ਪਲੰਘਾ ਡਾਹ ਦਿੱਤਾ। ਆਪ ਚਰਨਾਂ ਵਿੱਚ ਬੈਠ ਕੇ ਬੇਨਤੀ ਕੀਤੀ, ਮਹਾਰਾਜ ਬੜੇ ਲੰਮੇ ਸਮੇਂ ਤੋਂ ਆਸ ਸੀ ਦਰਸ਼ਨਾਂ ਦੀ, ਪਰ ਇਹ ਝਾਕ ਨਹੀਂ ਸੀ ਵੀ ਇਦਾਂ ਦਰਸ਼ਨ ਹੋਣਗੇ ਕੈਦ ਵਿੱਚ। ਖੈਰ, ਮੇਰੇ ਵੱਡੇ ਭਾਗ ਨੇ, ਇੱਛਾ ਸੀ ਪੂਰੀ ਕੀਤੀ ਤੁਸੀਂ। ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ, ਨਾਨਕ ਕਰਤਾ ਸਭ ਕਿਛ ਜਾਣਦਾ ਜਿਦੂ ਕਿਛ ਗੁੱਝਾ ਨਾ ਹੋਏ। ਅੱਜ ਜਿੰਨੇ ਇੱਥੇ ਲਾਈਨ 'ਚ ਖਲੋਤੇ ਨੇ, ਇਹ ਸਾਰੇ ਗੁਪਤ ਅਰਦਾਸ ਕਰਦੇ ਨੇ ਗੁਰੂ ਅੱਗੇ। ਸਾਂਝੀ ਅਰਦਾਸ ਹੀ ਗ੍ਰੰਥੀ ਸਿੰਘ ਉੱਚੀ ਕਰਦਾ ਨਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਫਿਰ ਵੀ ਆਸਾ ਪੂਰੀਆ ਕਰੀ ਜਾਂਦਾ, ਕਿਉਂਕਿ ਉਹ ਤੁਹਾਡੇ ਅੰਦਰ ਜੋਤ ਸਰੂਪ ਹੈ। ਸਾਰੇ ਫੁਰਨੇ ਪੜ੍ਹਦਾ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ। He knows the condition of your innermost. ਤੇਰੇ ਅੰਦਰ ਕੀ ਚੱਲਦਾ ਹੈ ਗੁਰੂ ਸਭ ਜਾਣਦਾ ਹੈ। ਖੈਰ, ਹੁਣ ਗਵਾਲੀਅਰ ਦਾ ਜਿਹੜਾ ਕਿਲ੍ਹਾ ਹੈ ਨਾ, ਹਾਈ ਸਿਕਿਉਰਿਟੀ ਪ੍ਰਿਜ਼ਨ ਹੈ। ਆਮ ਹੀ ਤੁਸੀਂ ਵੇਖੋਗੇ ਇੱਕ ਮੀਡੀਅਮ ਸਿਕਿਉਰਿਟੀ ਪ੍ਰਿਜ਼ਨ ਹੁੰਦੀ ਹੈ, ਇੱਕ ਮਿਨੀਮਮ ਸਿਕਿਉਰਿਟੀ ਪ੍ਰਿਜ਼ਨ ਹੁੰਦੀ ਹੈ। ਉਹ ਜੇਬਾਂ ਜੂਬਾਂ ਕੱਟਣ ਵਾਲੇ ਮਿਨੀਮਮ ਸਿਕਿਉਰਿਟੀ ਪ੍ਰਿਜ਼ਨ 'ਚ ਹੁੰਦੇ ਨੇ। ਫਿਰ ਵੱਡਾ ਗੁਨਾਹ ਦੂਜੀ ਜੇਲ੍ਹ, ਵੱਡਾ ਗੁਨਾਹ ਉਦੋਂ ਵੱਡੀ ਜੇਲ੍ਹ। ਇਹ ਸਾਰੇ ਰਾਜਸੀ ਕੈਦੀ ਨੇ। ਇੱਕ ਨੇ ਤਰਕ ਕੀਤਾ, ਮੈਂ ਤੇ ਦਿਮਾਗ ਵੇਹਨਾ ਇਹਨਾਂ ਲੋਕਾਂ ਦੇ ਕਿੱਡੇ ਪੁੱਠੇ ਚੱਲਦੇ ਨੇ। ਆਂਦਾ ਗੁਰੂ ਵੀ ਤੇ ਤਕੜਿਆਂ ਦਾ ਹੀ ਬਣਿਆ ਨਾ, ਰਾਜੇ ਹੀ ਛਡਾਏ, ਹੋਰ ਮਾੜੇ ਮੋੜ ਤੇ ਉੱਥੋਂ ਛਡਾਏ ਨਹੀਂ ਗੁਰੂ ਨੇ। ਇੰਨਾ ਵੀ ਮੂਰਖ ਨੂੰ ਨਹੀਂ ਪਤਾ ਵੀ ਗਵਾਲੀਅਰ ਦਾ ਕਿਲ੍ਹਾ ਜਿਹੜਾ ਹੈ ਉੱਥੇ ਰਾਜਸੀ ਕੈਦੀ ਕੈਦ ਹੁੰਦੇ ਸਨ, ਉੱਥੇ ਜੇਬ ਕਤਰੇ ਨਹੀਂ ਸੀ ਡੱਕੇ ਹੋਏ। ਬਵੰਜਾ ਥੰਮ ਨੇ, ਬਵੰਜਾ ਹੀ ਥੰਮਾਂ ਨਾਲ ਸੰਗਲ ਪਾ ਕੇ ਬਵੰਜਾ ਰਾਜੇ ਬੰਨੇ ਨੇ। ਇਹ ਸਾਰੇ ਬਗਾਵਤੀ ਰਾਜਪੂਤ ਰਾਜੇ ਨੇ ਜਿਨ੍ਹਾਂ ਤੋਂ ਦਿੱਲੀ ਦਰਬਾਰ ਨੂੰ ਬਗਾਵਤ ਦੀ ਬੂ ਆਉਂਦੀ ਸੀ। ਇਹਨਾਂ ਦੇ ਰਾਜ ਭਾਗ ਖੋਹ ਕੇ ਜਹਾਂਗੀਰ ਨੇ ਕੈਦ 'ਚ ਰੱਖੇ ਹੋਏ ਸਨ। ਜ਼ਿੰਦਾ ਛੁੱਟਣ ਦੀ ਉਮੀਦ ਕੋਈ ਨਹੀਂ। ਸਲੋ ਪੁਆਇਜ਼ਨ, ਪਾਰਾ ਮਾਰ ਕੇ ਰੋਟੀ 'ਚ ਦਿੱਤਾ ਜਾਂਦਾ ਸੀ। ਸਰੀਰ ਹੱਡੀਆਂ ਦਾ ਢਾਂਚਾ ਰਹਿ ਗਿਆ, ਕਮਜ਼ੋਰੀ ਆ ਗਈ, ਕੱਲ ਇੱਥੇ ਹੀ ਮਰ ਜਾਣਗੇ। ਹਾਲਾਤ ਬੜੇ ਮਾੜੇ ਨੇ ਰਾਜਿਆਂ ਦੇ। ਗੁਰਦੇਵ ਦੇ ਦਰਸ਼ਨ ਕਰਕੇ ਕੁਝ ਤਸੱਲੀ ਹੋਈ। ਕਈ ਵਾਰ ਬੰਦਾ ਦੁਖੀ ਹੋਵੇ ਨਾ, ਕੋਈ ਮਸਤਕ ਹੀ ਇਦਾਂ ਦਾ ਮਿਲ ਪੈਂਦਾ, ਦੁੱਖ ਭੁੱਲ ਜਾਂਦੇ ਬੰਦੇ ਨੂੰ। ਖੈਰ, ਹੁਣ ਗੁਰੂ ਸਾਹਿਬ ਲਈ ਜਿਹੜਾ ਭੋਜਨ ਆਉਂਦਾ ਹੈ ਨਾ ਰਾਜ ਦਰਬਾਰ ਦੇ ਖਜ਼ਾਨੇ ਦੀ ਰਸਤ ਦਾ, ਮਹਾਰਾਜ ਨਹੀਂ ਛਕਦੇ, ਕੈਦੀਆਂ 'ਚ ਵੰਡ ਦਿੰਦੇ ਨੇ। ਨਾਲ ਪੰਜ ਸਿੱਖ ਸਨ, ਉਹਨਾਂ ਬੇਨਤੀ ਕੀਤੀ।